ਮੇਰਾ ਨਾਮ ਸੰਤੋਸ਼ ਵਰਮਾ ਹੈ। ਅਸੀਂ ਧਰਮਪੁਰਾ ਕਲੋਨੀ 'ਚ ਰਹਿੰਦੇ ਹਾਂ ਤੇ ਮੇਰਾ ਪਰਸ ਖੋਹਿਆ ਗਿਆ ਸੀ। ਮੈਂ ਬੜੀ ਐਫਰਟਸ ਕੀਤੀ। ਬੰਦੇ ਬੜੇ ਖਰਾਬ ਸੀ, ਮੂੰਹ ਬੰਨੇ ਹੋਏ ਸੀ, ਸਾਨੂੰ ਪਤਾ ਨਹੀਂ ਹੈ ਨਾ। ਤੇ ਸਾਡੇ ਪੁਲਿਸ ਡਿਪਾਰਟਮੈਂਟ ਇੰਨਾ ਵਧੀਆ ਹੈ ਕਿ ਉਹਨਾਂ ਨੇ ਉਸੇ ਵੇਲੇ ਜਾ ਕੇ ਦੇਖਿਆ, ਸਾਰਾ ਸਿਚੁਏਸ਼ਨ ਦੇਖੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਮਤਲਬ ਸਾਨੂੰ ਯਕੀਨ ਦਵਾਇਆ ਕਿ ਤੁਹਾਡਾ ਸਮਾਨ ਜਿਹੜਾ ਨਾ ਅਸੀਂ ਵਾਪਸ ਕਰ ਦੇਣਾ। ਅਸੀਂ ਬੜੇ ਪ੍ਰੇਜ਼ਵਰਦੀ ਹਾਂ ਇਹਨਾਂ ਦੇ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ।
ਮੈਂ ਸਬ ਇੰਸਪੈਕਟਰ ਗਗਨਦੀਪ ਸਿੰਘ, ਥਾਣਾ ਸਿਟੀ ਬਟਾਲਾ ਵਿਖੇ ਤੈਨਾਤ ਆ ਤੇ ਬੀਤੀ ਦਿਨੀ ਦੋ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਸੀ, ਉਹ ਸਾਡੇ ਏਰੀਏ ਦੇ ਵਿੱਚ ਸਾਹਮਣੇ ਆਈਆਂ ਸੀ ਤੇ ਤੁਰੰਤ ਕਾਰਵਾਈ ਕਰਦਿਆਂ ਸਾਡੇ ਮਾਨਯੋਗ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਮਾਨਯੋਗ ਪੀਪੀਐਸ ਸ਼੍ਰੀ ਸੰਜੀਵ ਕੁਮਾਰ ਜੀ ਡੀਐਸਪੀ ਸਿਟੀ ਬਟਾਲਾ ਤੇ ਸਾਡੇ ਮੁੱਖ ਅਫਸਰ ਸੁਖਜਿੰਦਰ ਸਿੰਘ ਸਬ ਇੰਸਪੈਕਟਰ ਥਾਣਾ ਸਿਟੀ ਬਟਾਲਾ ਦੀ ਨਿਗਰਾਨੀ ਹੇਠ ਆਪਾਂ ਤੁਰੰਤ ਕਾਰਵਾਈ ਕਰਦੇ ਹਾਂ। 24 ਘੰਟੇ ਦੇ ਅੰਦਰ ਅੰਦਰ ਇਹ ਖੋਹ ਦੀਆਂ ਟਰੇਸਾਂ ਜਿਹੜੀਆਂ ਹੈਗੀਆਂ ਵਾਰਦਾਤਾਂ ਨੇ, ਇਹ ਟਰੇਸ ਕੀਤੀਆਂ ਨੇ। ਤੇ ਇਹ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਸਕੂਟਰੀ ਤੇ ਦੋ ਜਣੇ ਸੀ ਜਿਹੜੇ ਖੋਹਾਂ ਕਰਦੇ ਹੁੰਦੇ ਸੀ, ਉਹ ਆਪਾਂ ਇਹਨਾਂ ਕੋਲ ਇੱਕ ਸਕੂਟਰੀ ਬਰਾਮਦ ਕੀਤੀ ਆ ਤੇ ਖੋਹ ਦਾ ਸਮਾਨ ਬਰਾਮਦ ਕੀਤਾ ਆ। ਇਹਦੇ ਵਿੱਚ ਦੋ ਜਣੇ ਹਰਮਨਪ੍ਰੀਤ ਸਿੰਘ ਉਰਫ ਡੱਲਾ ਤੇ ਮੁਹੰਮਦ ਸਫੀ, ਦੋਵੇਂ ਭੁੱਲਰ ਰੋਡ ਬਟਾਲਾ ਦੇ ਰਹਿਣ ਵਾਲੇ ਨੇ। ਇਸ ਤੋਂ ਇਲਾਵਾ ਨਾਲ ਹੀ ਇੱਕ ਬੀਤੀ ਦਿਨੀ ਇੱਕ ਆਪਣੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਜਿਹੜੇ ਮੁਹਿੰਮ ਚਲਾਈ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਕਾਰਵਾਈ ਕਰਦਿਆਂ ਹੀ ਇੱਕ ਲਵਪ੍ਰੀਤ ਸਿੰਘ ਉਰਫ ਲਵ ਤੇ ਪੁੱਤਰ ਰੂਪ ਸਿੰਘ ਵਾਸੀ ਬਾਂਗੋਵਾਣੀ ਤੋਂ 3 ਗ੍ਰਾਮ ਹੈਰੋਇਨ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕਰਕੇ ਵੱਖ ਪਰਚਾ ਦਰਜ ਕੀਤਾ ਗਿਆ ਹੈ ਤੇ ਕਿਸੇ ਵੀ ਸ਼ਰਾਰਤੀ ਅਨਸਰ ਜਿਹੜਾ ਬਟਾਲੇ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਕੰਮਾਂ ਨੂੰ ਅੰਜਾਮ ਦਿੰਦਾ ਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।